ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਨਾਲ ਜੁੜ ਕੇ ਪਹਿਲਾਂ ਪਰਮਾਤਮਾ ਨੂੰ ਤਰੱਕੀਆਂ ਦੇਵੇ। ਤੇ ਅੱਜ ਸਾਡਾ ਜੋ ਟੌਪਿਕ ਹੈ, ਲਗਭਗ ਸਮਾਜ ਦੀ ਭਲਾਈ 'ਤੇ ਨਿਰਭਰ ਹੈ, ਕਿਉਂਕਿ ਅੱਜ ਕੱਲ੍ਹ ਜੋ ਕਿ ਸਮਾਜ ਵਿੱਚ ਬਹੁਤ ਜੋ ਕਿ ਬਜ਼ੁਰਗਾਂ ਦੀ ਦੇਖਭਾਲ ਘੱਟ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ। ਸੋ ਜਿੰਨਾ ਹੋ ਸਕੇ ਬਜ਼ੁਰਗਾਂ ਦੀ ਸੰਭਾਲ ਜ਼ਿਆਦਾ ਤੋਂ ਜ਼ਿਆਦਾ ਕਰੋ, ਜਿਸ ਨਾਲ ਆਉਣ ਵਾਲਾ ਸਮਾਂ ਤੁਹਾਨੂੰ ਬਹੁਤ ਵਧੀਆ ਲੱਗੇ ਅਤੇ ਤੁਹਾਡੇ ਜੋ ਕਿ ਸੇਵਾ ਤੁਹਾਡੇ ਚਰਨਾਂ ਵਿੱਚ ਪੈ ਜਾਵੇ। ਕਦੇ ਵੀ ਬਜ਼ੁਰਗਾਂ ਨਾਲ ਜੋ ਕਿ ਬਹਿਸ ਨਾ ਕਰੋ, ਜੇਕਰ ਕਰਨੀ ਹੈ ਤਾਂ ਉਹਨਾਂ ਨਾਲ ਪਿਆਰ ਨਾਲ ਗੱਲ ਕਰੋ, ਤਾਂ ਕਿ ਉਹਨਾਂ ਦੇ ਜੋ help ਹੋ ਸਕੇ। ਤੁਸੀਂ ਜਦੋਂ ਵੀ ਤੁਸੀਂ ਉਹਨਾਂ ਦੀ help ਕਰੋਗੇ ਤਾਂ ਤੁਹਾਡੇ ਅੰਦਰ ਜੋ ਕਿ ਇੱਕ ਅਜਿਹੀ ਚੀਜ਼ ਪੈਦਾ ਹੋਵੇਗੀ, ਜਿਸ ਨਾਲ ਸਮਾਜ ਵਿੱਚ ਬਦਲਾਵ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਇਸ 'ਤੇ ਪੂਰੀ ਤਰ੍ਹਾਂ ਨਿਰਭਰ ਹੋ ਕਿ ਅਸੀਂ ਸਮਾਜ ਵਿੱਚ ਕੁਝ ਕਰਨਾ ਹੈ, ਤਾਂ ਤੁਸੀਂ ਪਹਿਲਾਂ ਸਮਾਜ ਦੀ ਭਲਾਈ ਕਰੋ, ਫਿਰ ਬਜ਼ੁਰਗਾਂ ਅਤੇ ਫਿਰ ਘਰ ਦੀ, ਤੁਹਾਡੇ ਪਹਿਲਾਂ ਘਰ ਦੀ, ਫਿਰ ਬਜ਼ੁਰਗਾਂ ਅਤੇ ਫਿਰ ਸਮਾਜ ਦੀ ਭਲਾਈ ਸ਼ੁਰੂ ਕਰੋ, ਜਿਸ ਨਾਲ ਇਹ ਪਤਾ ਲੱਗ ਸਕੇ ਕਿ ਪੀੜ੍ਹੀ ਲਗਭਗ ਪੂਰੀ ਸਮਾਜ ਨੂੰ ਬਚਾਉਣ ਵਿੱਚ ਕਿੰਨੀ ਤਰ੍ਹਾਂ ਰੁੱਝੀ ਹੋਈ ਹੈ। ਕਿਉਂਕਿ ਅੱਜ ਤੁਸੀਂ ਵੇਖ ਰਹੇ ਹੋ ਕਿ ਬਜ਼ੁਰਗਾਂ ਨੂੰ ਜੋ ਕਿ ਕਿੰਨੀ ਜ਼ਿਆਦਾ ਤਕਲੀਫ ਹੋ ਰਹੀ ਹੈ, ਜਿਸ ਦਾ ਜੋ ਕਿ ਫਲ ਸਾਨੂੰ ਵੀ ਮਿਲਣਾ। ਜੇਕਰ ਤੁਸੀਂ ਅਜੇ ਤੋਂ ਬਜ਼ੁਰਗਾਂ ਦੀ ਸੇਵਾ ਸ਼ੁਰੂ ਕੀਤੀ ਤਾਂ ਇਸਦਾ ਫਲ ਲਗਭਗ ਸਾਨੂੰ ਮਿਲਣਾ ਤੈਅ ਹੀ ਹੈ, ਕਿਉਂਕਿ ਉਹਨਾਂ ਦੀ ਉਮਰ ਲਗਭਗ ਕਿੰਨੀ 60-70 ਸਾਲ ਉੱਤੇ ਹੁੰਦੀ ਹੈ। ਅਤੇ ਜਿੰਨਾ ਹੋ ਸਕੇ ਉਹਨਾਂ ਦੀ ਦੇਖਭਾਲ ਕਰੋ। ਧੰਨਵਾਦ।